ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਹੋਟਲ ਵਿੱਚ ਕੰਮ ਕਰਨ ਵਾਲੇ ਸਟਾਫ ਵੱਲੋਂ ਹੋਟਲ ਮਾਲਕਾਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸੋ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਨਾਮੀ ਹੋਟਲ ਦੇ ਵਿੱਚ ਵੇਟਰਾਂ ਦੇ ਨਾਲ ਮਾੜੀ ਹੋਈ ਹੈ। ਹੁਣ ਉਹ ਥਾਣੇ ਜਾ ਕੇ ਰੋ ਰੋ ਕੇ ਇਨਸਾਫ ਮੰਗ ਰਹੇ ਨੇ। ਠੰਡ ਵਿੱਚ ਮਾਂਜਦੇ ਸੀ ਹੋਟਲ ਦੇ ਵਿੱਚ ਭਾਂਡੇ ਤੇ ਜਦੋਂ ਪੈਸੇ ਮੰਗਣ ਗਏ ਤਾਂ ਹੋਟਲ ਮਾਲਕਾਂ ਦੇ ਅੱਗੋਂ ਕੁਟਾਪਾ ਚਾੜ੍ਹ ਦਿੱਤਾ। ਸੋ ਫਿਲਹਾਲ ਦੱਸਣ ਜਾ ਰਹੇ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਇੱਕ ਨਾਮੀ ਹੋਟਲ ਦੇ ਵਿੱਚ ਬਰਤਨ ਸਾਫ਼ ਕਰਨ ਦਾ ਕੰਮ ਕਰਦੇ ਇਹ ਕੁਝ ਜਿਹੜੇ ਕਿ ਵੇਟਰ ਸੀ, ਉਹ ਕੰਮ ਕਰਦੇ ਸਨ ਤੇ ਉਹਨਾਂ ਨੂੰ ਹੋਟਲ ਮਾਲਕਾਂ ਵੱਲੋਂ ਲੋਕਡਾਊਨ ਤੋਂ ਬਾਅਦ ਪੈਸੇ ਨਹੀਂ ਦਿੱਤੇ ਗਏ। ਤਕਰੀਬਨ ਪੰਦਰਾਂ ਲੱਖ ਦੇ ਕਰੀਬ ਬਣੀ ਇਹ ਰਕਮ ਹੋਟਲ ਸਟਾਫ ਦੇ ਠੇਕੇਦਾਰਾਂ ਵੱਲੋਂ ਕਾਪੀ ਉੱਪਰ ਪੂਰਾ ਹਿਸਾਬ ਲਿਖ ਕੇ ਸਾਈਨ ਕੀਤੇ ਗਏ ਸਨ। ਜਦੋਂ ਪੈਸੇ ਲੈਣ ਗਏ ਤਾਂ ਹੋਟਲ ਮਾਲਕ ਵੱਲੋਂ ਬਾਊਂਸਰਾਂ ਨੂੰ ਕਹਿ ਕੇ ਕੁੱਟਮਾਰ ਕੀਤੀ ਗਈ ਹੈ। ਇਸ ਸੰਬੰਧੀ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ। ਸੋ ਇਹ ਜਿਹੜੇ ਕਿ ਕੰਮ ਕਰਨ ਵਾਲੇ ਨੇ, ਇਹ ਇਨਸਾਫ ਦੀ ਮ- ਗੁਹਾਰ ਲਗਾ ਰਹੇ ਨੇ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਭਾਂਡੇ ਮਾਂਜ-ਮਾਂਜ ਕੇ ਉਹਨਾਂ ਦੇ ਹੱਥ ਵੀ ਕਿਵੇਂ ਦੇ ਹੋਏ ਪਏ ਨੇ। ਸੋ ਉਹਨਾਂ ਵੱਲੋਂ ਇਸ ਮਾਮਲੇ ਦੀ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਕੋ- ਨੂੰ ਜਿਹੜੀ ਕਿ ਸ਼ਿਕਾਇਤ ਦਰਜ ਕਰਵਾਈ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ।
ਤਰੇੜ ਕੱਢੇ ਅੰਦਰੋਂ, ਠੀਕ ਆ। ਇਹ ਜੂਠੀਆਂ ਪਲੇਟਾਂ ਮੰਜਾਉਂਦੇ ਜਨਾਨੀਆਂ ਜਿੰਨੀਆਂ ਹੈਗੀਆਂ।
ਰਾਤ
ਪੈਸੇ ਮੰਗਦੇ ਆ, ਪਹਿਲੋਂ ਵੀਹ ਤਰੀਕ ਦਾ ਕਰਾਰ ਸੀ, ਵੀਹ ਤਰੀਕ ਨੂੰ ਨਹੀਂ ਦਿੱਤੇ।
मेरा नाम लाली है। तो हम लोग पैसा लेने गई हैं, मार कूट करके बाहर निकाल दिए, ठीक है। जूठियाँ प्लेटा धोई हैं। बीस साल से मैं लोग काम करते हैं। लॉकडाउन का भी पैसा लेने वाला है। सारे सारे लेके दस लाख रुपया है।
पैसा लेने कहाँ गए थे आप?
फर्स्ट एरिया में।
हाँ।
कौन सा होटल गए थे?
फर्स्ट एरिया।
फैशन हाँ जी, तो कितने लोगों ने आपको मारा?
हाँ जी। ये सारे मैनेजर वनेजर मिल के, सिक्योरिटी वाले मिल के सारे मारा। आज ये मारा, आज ये ज़्यादा मेरा मारा, जोबन मारा, मेरा हाथ फट गया, मांस फट गया, अंगूठा भी टूट गया।
कितना पैसा लेना था आपने?
दस लाख रुपया।
कितने लोग थे जिन्होंने पैसा लेना था?
प- सारे लोग हैं, सज्जन थे, तीस चालीस बंदे हैं मैं पैसा लेने वाला।
कितनी देर से पैसा नहीं मिल रहा आपको?
ये हमको मिलना है, लॉकडाउन का पैसा रोके हैं।
हम्म, क्या कहते जब आप पैसा?
जब मैं पैसा देते लेने जाते, बोलते दे दूंगी, दे दूंगी, दे दूंगी, यही करते हैं।
डायरेक्ट मैनेजर से बात हुई या ठेकेदार से आपकी बात हुई?
हाँ। नहीं, मैंने इसी ठेकेदार से बात, इसी म- बाबू से बात ही हुई है।
जी, तो अब क्या मांग करते?
हाँ। तब बा- बोलते हैं बाबू से गल करो, बाबू से गल अ, बाबू से गल नहीं हो पाती है, बाबू से गल न करने के बोलते हैं। बाबू का निखिल बाबू है।
विशाल बाबू हैं।
आज क्या बात हुई जो आज?
आज हम लोग के जैसे लोगन गई हैं वैसे लोग मारने लगे हैं, जो बात करने हैं बात नहीं करने दिए, मारने लगे।
हम्म।
हाथ में।
नहीं, क्या पुलिस से मांग करते हैं?
हाँ जी, पुलिस बोलते पैसे दिला देंगे।
ਕਿੱਥੇ ਕੀ ਗੱਲ ਹੋਈ?
ਆਹ ਫਸਟ ਨੂਲਾਂ ਵਿੱਚ ਭਾਈ ਕੰਮ ਕਰਦੇ ਆਪਾਂ, ਠੀਕ ਹੈ।
ਹੂੰ।
ਉਹਨਾਂ ਪੈਸੇ ਨਹੀਂ ਦਿੱਤੇ ਤਾਂ ਆਪਾਂ ਗਏ ਪੈਸੇ ਲੈਣ ਤੇ ਆਹ ਸ਼ਾਹੂਕਾਰਾਂ ਦੀਆਂ ਪਲੇਟਾਂ ਮਾਂਜੀਆਂ ਆਪਾਂ ਵੱਡਿਆਂ ਲੋਕਾਂ ਦੀਆਂ। ਅੱਜ ਪਤਾ ਲੱਗਾ ਆਹ ਹੁੰਦਾ ਜੋ।
ਕੀ ਗੱਲ ਕੀ ਹੋਈ ਅੱਜ? ਪ੍ਰੋਪਰ ਗੱਲ ਕਿੱਦਾਂ ਹੋਈ?
ਗੱਲ ਪੈਸੇ ਰਾਤ ਦਾ ਪਹਿਲੋਂ ਕਰਾਰ ਕੀਤਾ ਸੀ ਵੀ ਭਾਂਡੇ ਧਵਾਈ ਕੱਢੋ।
ਹੂੰ।
ਰਾਤੀ ਧਵਾਈ ਭਾਂਡੇ ਮਾਂਜੇ, ਕਰੇਟ ਲਿਆਂਦੇ ਕਿ ਅਸੀਂ ਘਰਾਂ ਨੂੰ ਚੱਲੇ, ਪੈਸੇ ਮੰਗੇ ਦਿੱਤੇ ਨਹੀਂ। ਆਂਦੇ ਸਵੇਰੇ ਆਇਓ ਪੈਸੇ ਲੈਣ।
ਹੂੰ, ਕਿੰਨੀ ਕਿੰਨੇ ਦੇਰ ਦੇ ਪੈਸੇ ਲੈਣੇ ਜੀ?
ਪੈਸੇ ਆਪਾਂ ਨੂੰ ਦੋ ਮਹੀਨਿਆਂ ਦੇ ਲੈਣੇ ਆਪਾਂ, ਲੋਕਡਾਊਨ ਦੇ ਲੈਣੇ ਆ ਕਈਆਂ ਨੇ।
ਹੂੰ। ਅੱਛਾ, ਤੁਹਾਨੂੰ ਕਿੰਨੀ, ਤੁਸੀਂ ਕਿੰਨੇ ਦੇਰ ਦੇ ਲੈਣੇ?
ਪੰਜੀ ਹਜ਼ਾਰ ਰੁਪਈਆ ਲੈਣਾ।
ਅੱਛਾ ਜੀ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਅੱਜ ਆਏ ਤੇ ਪੁਲਿਸ?
ਪੈਸੇ ਸਾਡੇ ਮਿਲ ਜਾਣੇ ਸੀ, ਜੂਠੇ ਭਾਂਡੇ ਸ਼ਾਹੂਕਾਰਾਂ ਨੇ ਮਾਂਜੇ ਆ।
ਹਾਂ ਇਸ
ਵਿਸ਼ ਵਿਸ਼ਾਲ ਬਾਬੂ ਆ ਤੇ ਗੁਪਤੇ ਨੇ ਮੇਰੇ ਚਪੇੜਾਂ ਮਾਰੀਆਂ ਜਿਹੜਾ ਮੈਨੇਜਰ ਆ।
ਹੂੰ ਕਿੰਨੇ
ਆਹ ਸਾਰੇ ਆਪਾਂ ਆ ਜਿਹੜੇ
ਆਪਾਂ ਪੰਦਰਾਂ
तीस पैंतीस बंदे हैं पैसे लेने गए, सारे पैसा लेने वाला रहा।
ਤੀਹ ਪੈਂਤੀ ਸਾਰਿਆਂ ਬੰਦਿਆਂ ਦਾ।
ਮਤਲਬ ਉਹਨਾਂ ਅ- ਅੱਜ ਵੱਲੋਂ ਕਰਾਰ ਕੀਤਾ ਸੀ ਤੁਹਾਨੂੰ ਪਹਿਲਾਂ?
ਹਾਂਜੀ, ਅੱਜ ਦਾ ਕਰਾਰ ਕੱਲ੍ਹ ਦਾ ਵੀ ਕੀਤਾ ਹੈ।
ਕੱਲ੍ਹ ਦਾ ਵੀ ਕੀਤਾ ਸੀ ਸਰ ਰਾਤੀ।
ਹੂੰ।
ये रोज करार करके मुकर जाता है।
ਰੋ ਰੋਜ਼ ਕਰਾਰ ਕਰਕੇ ਮੁੱਕਰ ਜਾਂਦੇ।
ਮੈਂ ਟੋਟਲ ਜਿੰਨੇ ਬੰਦੇ, ਕਿੰਨਾ ਕੁ ਟੋਟਲ ਕਿੰਨੇ ਪੈਸੇ ਲੈਣੇ, ਟੋਟਲ ਕਿੰਨਾ ਕੁ ਬੰਦੇ ਦਾ ਕਿੰਨਾ
मैं का नहीं, सारे लॉकडाउन से लगा के आज तक ले मेरा दस लाख रुपया लेने वाला है।
ਕਿਸੇ ਨੇ
ਗੱਲ ਹੋਈ ਹੈ?
सर जी, हम जो दिन रात काम करते हैं पैलेस में, तो हमने रोज़ का पैसा रोज़ नहीं लेती ना, तो इसलिए हमको पैसा लेना है और बाबू सही सही सलामत पैसा दे दे हमारी।
आज क्या बात हुई थी?
आज बात हुई, रात को हमारी जो ठेकेदार है उनको अचानक से निकाल दिया गया, क्योंकि कोई भी नौकरी भी करे ना, उनको भी नोटिस के साथ ही उसको मतलब निकाला जाता है।
हाँ, ये
इनको अचानक से जवाब दिया, तो ये अभी पैसा हमको नहीं दे पा रहा है। तो मैं चाहती हूँ बस बाबू से रिक्वेस्ट है, पैसा हमको वापस करें। Thank you.
Ki
काफ़ी लोग हैं, काफ़ी लोग हैं, अभी पचास साठ सौ भी हो सकता है।
तीस चालीस जन है,
बंदे भी काफ़ी है, औरत भी काफ़ी है। हाँ जी, thank you.
जनानियाँ बंदे सारे लेकर।
ਆਪਣਾ ਤੇ ਕਿੱਥੇ ਕੰਮ ਕਰਦੇ, ਕੀ ਗੱਲ ਹੋਈ ਸਾਰੀ?
ਸੰਨੀ ਮੇਰਾ ਨਾਮ ਆ ਸਰ। ਆਪਾਂ ਫਸਟ ਨੇਰਾ ਦੇ ਵਿੱਚ ਕੰਮ ਕਰਦੇ ਹਾਂ, ਨਾਲ ਹੀ ਇਹਨਾਂ ਦਾ ਰੋਇਲ।
ਕਿਸ ਚੀਜ਼ ਦਾ ਕੰਮ ਕਰਦੇ ਭਾਈ ਤੁਸੀਂ?
ਭਾਂਡੇ ਮਾਂਜੀਦੇ ਆ ਸਰ ਜੂਠੇ, ਪਲੇਟਾਂ ਪਲੂਟਾਂ ਗਾੜੀਆਂ ਚੁੱਕੀ ਦੀਆਂ, ਨੈਪਕਿਨ ਨੁਪਕਿਨ ਚੁੱਕੀ ਦੇ ਆ।
ਹਾਂਜੀ। ਹੂੰ।
ਅਤੇ ਸਰ ਸਵੇਰ ਦੇ ਇੱਥੇ ਥਾਣੇ ਆਏ ਆ।
ਕੀ ਗੱਲ ਕੀ ਹੈ, ਕਿਉਂ ਥਾਣੇ ਆਉਣਾ ਪਿਆ, ਕੀ ਗੱਲ ਮਸਲਾ?
ਥਾਣੇ ਸਰ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਰਾਤੀ ਪੈਸੇ ਦੇ ਦਾਂਗੇ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਭਾਂਡੇ ਪਏ ਸੀ, ਚਲੋ ਉਹ ਵੀ ਰਾਤ ਅਸੀਂ ਔਖੇ ਸੌਖੇ ਹੋ ਕੇ ਧੋਤੇ।
ਹੂੰ।
ਅਤੇ ਸਵੇਰੇ ਵੀ ਇਹਨਾਂ ਨੇ ਕਿਹਾ ਵੀ ਸਵੇਰੇ ਬਾਰਾਂ ਵਜੇ ਆ ਜਾਓ, ਤੁਹਾਨੂੰ ਪੈਸੇ ਮਿਲ ਜਾਣਗੇ।
ਹੂੰ।
ਸਵੇਰੇ ਠੇਕੇਦਾਰ ਨੂੰ ਲੈ ਕੇ ਅਸੀਂ ਆਏ ਹਾਂ ਸਾਰੇ ਜਣੇ, ਇਹਨਾਂ ਕੁੱਟਿਆ ਮਾਰਿਆ ਸਾਰਿਆਂ ਨੂੰ ਹੀ ਅਤੇ ਨਾਲੇ ਠੇਕੇਦਾਰ ਨੂੰ ਕੁੱਟ ਕੇ ਇਹਨਾਂ ਨੇ ਭਜਾ ਤਾ। ਉਹ ਡਰਦਾ ਹੀ ਭੱਜ ਗਿਆ ਭਾਈ। ਸਾਨੂੰ ਪੈਸੇ ਕਿੰਨੇ ਦੇਣੇ ਆ? ਜੇ ਅਸੀਂ ਚੌਂਕੀ ਆਏ ਤਾਂ ਕਹਿੰਦੇ ਸੋਨੂੰ ਨੂੰ ਠੇਕੇਦਾਰ ਨੂੰ ਲੈ ਆਓ ਅਤੇ ਅਸੀਂ ਪੈਸੇ ਦੇ ਦਾਂਗੇ। ਠੇਕੇਦਾਰ ਨੂੰ ਭਾਜੀ ਅਸੀਂ ਕਿੱਥੋਂ ਲੱਭ ਲਿਆਈਏ ਪੈਸੇ? ਤਾਂ ਅਸੀਂ ਕੰਮ ਤੇ ਇੱਥੇ ਤੁਹਾਡੇ ਦੋ ਪੈਸਿਆਂ 'ਚ ਕੀਤਾ।
ਕਿੰਨੀ ਦੇਰ ਦੇ ਪੈਸੇ ਲੈਣ ਵਾਲੇ ਜੀ ਟੋਟਲ ਤੁਹਾਡੇ?
ਭਾਈ ਇਹ ਲੋਕਡਾਊਨ ਦੇ ਪੈਸੇ ਕਈਆਂ ਜਨਾਨੀਆਂ ਦੇ ਵੀ ਫਸੇ ਆ, ਕਈਆਂ ਮੁੰਡਿਆਂ ਦੇ ਵੀ ਫਸੇ ਆ।
ਟੋਟਲ ਕਿੰਨਾ ਕੁ ਪੈਸਾ ਹੈਗਾ ਜੀ?
ਜਿਹਨਾਂ ਤੋਂ
ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਈਆ ਹੈਗਾ ਸਰ ਸਾਰਿਆਂ ਦਾ ਮਿਲਾ ਕੇ।
ਹਾਂਜੀ, ਤੇ ਕੀ ਕਹਿੰਦੇ ਕਿ ਉਹਨਾਂ ਨੂੰ ਅੱਜ ਵੱਲੋਂ ਕਰਾਰ ਕੀਤਾ ਕਿ ਕਰ?
ਸਰ ਕਰਾਰ ਤੇ ਉਹਨਾਂ ਦੇ ਬੜੇ ਦਿਨਾਂ ਦੇ ਹੀ, ਸਿਰਫ ਅੱਜ ਸਾਨੂੰ ਮਜਬੂਰਨ ਅੰਦਰ ਜਾ ਕੇ ਉਹਨਾਂ ਨੂੰ ਕਹਿਣਾ ਪਿਆ, ਪਰ ਫਿਰ ਵੀ ਉਹਨਾਂ ਨੇ ਕੀ ਨਾਲੇ ਦਾ ਸਾਡੀ ਸਾਨੂੰ ਕੁੱਟਿਆ, ਨਾਲ ਕੀ ਉਹਦਾ ਨਾਲ ਲੈਂਦੇ ਇਹਨਾਂ ਨੇ ਜਿਹੜੇ ਸਿਕਿਉਰਿਟੀ ਗਾਰਡ ਬਾਕਸਰ ਰੱਖੇ ਆ ਨਾ, ਉਹਨਾਂ ਕੋਲੋਂ ਡੰਡੇ ਮਰਵਾਏ।
ਹਾਂਜੀ।
ਆਖੋ ਮੁੰਡੇ ਦੀਆਂ ਜੈਕਟਾਂ ਪਾੜੀਆਂ, ਕਿਹਨੂੰ ਕਿਹਨੂੰ ਨਹੀਂ ਧੋਇਆ ਇਹਨਾਂ, ਜਨਾਨੀਆਂ ਤੱਕ ਕੁੱਟਿਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਭਾਈ ਪ੍ਰਸ਼ਾਸਨ ਕਾਹਦਾ ਵਾ? ਕਾਹਦਾ ਪ੍ਰਸ਼ਾਸਨ ਆ? ਆਹ ਪ੍ਰਸ਼ਾਸਨ ਆ, ਸਵੇਰ ਦੇ ਆਣ ਕੇ ਇੱਥੇ ਰੋਣ ਡਏ ਆ ਤੇ ਆਂਦੇ ਹੈਗੇ ਸੋਨੂ ਨੂੰ ਲਿਆਓ। ਸੋਨੂ ਕੌਣ ਆ? ਠੇਕੇਦਾਰ ਤੇ ਭਾਜੀ ਜਾਂਦੇ ਭਾਈ, ਅਸੀਂ ਤੇ ਮਾਲਕਾਂ ਕੋਲ ਲੈਣੇ ਪੈਸੇ। ਹੁਣ ਕਿ ਕੌਣ ਕਰੂਗਾ ਭਾਈ ਸੁਣਵਾਈ ਗਰੀਬ ਬੰਦੇ ਦੀ? ਸਾਡੇ ਨਿਆਣੇ ਘਰ ਬੈਠੇ ਆ ਰੋਟੀ ਤੋਂ, ਅਸੀਂ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨੇ ਲਾ ਕੇ ਬੈਠੇ ਆ। ਉਹ ਵਿਚਾਰੀ ਨੇ ਸਤਾਰਾਂ ਹਜ਼ਾਰ ਲੈਣਾ, ਉਹਨੇ ਪੈਂਤੀ ਹਜ਼ਾਰ ਲੈਣਾ ਭਾਈ, ਉਹਨੇ ਤੇਤੀ ਹਜ਼ਾਰ ਲੈਣਾ। ਉਹਨੇ ਵਿਚਾਰੀ ਨੇ, ਕੁੜੀ ਨੇ, ਨਿਆਣੀ ਨੇ ਅੱਸੀ ਦਿਹਾੜੀਆਂ ਲਾਈਆਂ ਭਾਈ। ਅੱਸੀ ਦਿਹਾੜੀਆਂ ਦਾ ਪੰਜ ਸੌ ਰੁਪਈਏ ਹਿਸਾਬ ਨਾਲ ਹਿਸਾਬ ਕਰੋ ਕਿੰਨੇ ਪੈਸੇ ਬਣਦੇ ਆ। ਆ ਘੰਟੇ ਦਾ ਪ੍ਰਸ਼ਾਸਨ ਆ।
ਹੁਣ ਪ੍ਰਸ਼ ਹੋਟਲ ਦਾ ਵੀ ਵਿਵਾਦ ਚੱਲ ਰਿਹਾ, ਜਿਹੜੇ ਇਹ ਕੰਮ ਕਰਦੇ ਸੀ, ਪਲੇਟਾਂ ਵਗੈਰਾ ਧੋਂਦੇ ਸੀ, ਉਹਨਾਂ ਨੇ ਪੈਸੇ ਲੈਣੇ, ਕੀ ਸਰ ਸਾਰਾ ਮਾਮਲਾ?
ਅੱਜ ਨਾ ਜੀ ਅਹ, ਚੱਲ ਰਿਹਾ ਹੈ ਜਿਹੜਾ ਇਹਨਾਂ ਦਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ, ਅਸੀਂ ਪੈਸੇ ਲੈਣੇ ਉਹਨਾਂ ਨੇ, ਤੇ ਹੁਣ ਦੋਨਾਂ ਦਾ ਚੱਲ ਰਿਹਾ ਜੀ ਇਹਨਾਂ ਨਾਲ ਆਪਾਂ।
ਸਰ, ਕਿਹੜਾ ਹੋਟਲ, ਕੀ ਹੋਟਲ ਦਾ ਨਾਮ ਕੀ ਹੈ?
ਫਸਟ ਈਰਾ।
ਹੂੰ। ਤੇ ਇਹਨਾਂ ਵੱਲੋਂ ਕਿਹਾ ਗਿਆ ਪੰਦਰਾਂ ਤੋਂ ਵੀਹ ਲੱਖ ਰੁਪਏ ਲੈਣਾ ਵੀ ਸੀ, ਕੋਈ ਅ, ਲੜਾਈ ਝਗੜਾ ਵੀ ਹੋਇਆ, ਕੋਈ ਜਿਹੜੇ ਮੈਂਬਰਸ ਨੂੰ ਕੁੱਟਿਆ ਵੀ ਗਿਆ, ਸੱਟਾਂ ਵਗੈਰਾ ਲੱਗੀਆਂ, ਇਸ ਤਰ੍ਹਾਂ ਦਾ ਕੋਈ?
ਉਹ ਜੀ ਤਫਤੀਸ਼ ਚੱਲ ਰਹੀ ਹੈ ਤੇ ਉਹ ਕੰਪਲੀਟ ਹੋ ਜਾਏਗੀ ਫਿਰ। ਅਹ, ਬਿਲਕੁਲ ਸਭ ਦੋਨਾਂ ਤਰ੍ਹਾਂ ਦੇਖ ਲਾਂਗੇ ਜੀ, ਕਿਹੜਾ ਗਲਤ ਹੈ, ਕਿਹੜਾ ਸੱਚ ਹੈ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?